ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੰਗਤ ਜੀਓ, ਅੱਜ ਦੀ ਇਸ ਡਿਵਾਈਨ ਟਾਕ ਦਾ ਵਿਸ਼ਾ ਹੈ “ਰੋਕ ਦੇ ਮੌਤਾਂ ਦਾ ਇਹ ਖੇਲ ਦਾਤਿਆਂ, ਦੁਨੀਆਂ ਤੇ ਕਰਦੇ ਮਿਹਰ ਦਾਤਿਆਂ।” ਇਹ ਇੱਕ ਐਸਾ ਬਚਨ ਹੈ ਜੋ ਮਨੁੱਖੀ ਜੀਵਨ ਦੀ ਡੂੰਘੀ ਸੱਚਾਈ ਨੂੰ ਖੋਲ੍ਹ ਦਿੰਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਜਿਸ ਰੱਬ ਨੇ ਮੌਤ ਨੂੰ ਰੋਕ ਸਕਣ ਦੀ ਤਾਕਤ ਰੱਖੀ ਹੈ, ਉਹੀ ਸਭ ਤੇ ਮਿਹਰ ਕਰਨ ਵਾਲਾ ਹੈ। ਉਹ ਖੇਡ ਦਾ ਮਾਲਕ ਹੈ, ਅਸੀਂ ਸਿਰਫ਼ ਖਿਡਾਰੀ ਹਾਂ। ਸਾਡਾ ਮਨ ਹਰ ਚੀਜ਼ ਨੂੰ ਤਰਕ ਨਾਲ ਸਮਝਣਾ ਚਾਹੁੰਦਾ ਹੈ, ਪਰ ਦਾਤਿਆਂ ਦੀ ਖੇਡ ਤਰਕ ਤੋਂ ਪਰੇ ਹੈ। ਉਹ ਜਿੱਥੇ ਮੌਤ ਲਿਆਉਂਦਾ ਹੈ, ਉੱਥੇ ਵੀ ਨਵੀਂ ਜ਼ਿੰਦਗੀ ਬਖਸ਼ ਦਿੰਦਾ ਹੈ। ਜਿੱਥੇ ਅੰਧੇਰਾ ਲੱਗਦਾ ਹੈ, ਉੱਥੇ ਵੀ ਰੋਸ਼ਨੀ ਪੈਦਾ ਕਰਦਾ ਹੈ। ਗੁਰਬਾਣੀ ਆਖਦੀ ਹੈ, “ਜਿਸ ਕੀ ਲੀਲਾ ਤਿਸ ਹੀ ਜਾਣੀ, ਆਵੇ ਜਾਈ ਸੋ ਹੋਈ।” ਵਾਹਿਗੁਰੂ ਦੀ ਲੀਲਾ ਅਦਭੁਤ ਹੈ। ਜਿਸ ਤਰ੍ਹਾਂ ਖੇਤ ਵਿੱਚ ਬੀਜ ਬੀਜਣ ਲਈ ਪਹਿਲਾਂ ਪੁਰਾਣਾ ਪੌਦਾ ਮਿਟਾਉਣਾ ਪੈਂਦਾ ਹੈ, ਉਸੇ ਤਰ੍ਹਾਂ ਰੱਬ ਕਈ ਵਾਰ ਜੀਵਨ ਵਿੱਚ ਕੁਝ ਲੈਂਦਾ ਹੈ ਤਾਂ ਜੋ ਨਵਾਂ ਕੁਝ ਦੇ ਸਕੇ। ਅਸੀਂ ਮੌਤ ਤੋਂ ਡਰਦੇ ਹਾਂ, ਪਰ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਮੌਤ ਵੀ ਉਸ ਦੀ ਮਿਹਰ ਦਾ ਹੀ ਰੂਪ ਹੈ। ਗੁਰੂ ਅਰਜਨ ਦੇਵ ਜੀ ਦੀ ਮਿਹਰ ਕਰਦੇ ਹਨ, “ਤੇਰਾ ਕੀਤਾ ਮੀਠਾ ਲਾਗੈ, ਹਰਿ ਨਾਮੁ ਪਦਾਰਥੁ ਨਾਨਕ ਮਾਂਗੈ।” ਜਦੋਂ ਅਸੀਂ ਕਹਿੰਦੇ ਹਾਂ “ਰੋਕ ਦੇ ਮੌਤਾਂ ਦਾ ਇਹ ਖੇਲ ਦਾਤਿਆਂ”, ਇਹ ਸਿਰਫ਼ ਡਰ ਦੀ ਗੱਲ ਨਹੀਂ, ਇਹ ਭਰੋਸੇ ਦੀ ਗੱਲ ਹੈ। ਜੋ ਸੱਚਮੁੱਚ ਸਤਿਗੁਰ ਤੇ ਵਿਸ਼ਵਾਸ ਕਰਦਾ ਹੈ, ਉਹ ਜਾਣਦਾ ਹੈ ਕਿ ਹਰ ਘਟਨਾ ਦੇ ਪਿੱਛੇ ਰੱਬ ਦੀ ਰਜ਼ਾ ਹੈ। ਉਹੀ ਰੱਬ ਕਈ ਵਾਰ ਕਿਸੇ ਦੀ ਜ਼ਿੰਦਗੀ ਲੰਮੀ ਕਰ ਦਿੰਦਾ ਹੈ, ਪਰ ਕਈ ਵਾਰ ਕਿਸੇ ਦੀ ਰੂਹ ਨੂੰ ਵਾਪਸ ਆਪਣੇ ਦਰ ਤੇ ਬੁਲਾ ਲੈਂਦਾ ਹੈ। ਇਹ ਸਭ ਉਸ ਦੀ ਮਿਹਰ ਦਾ ਹੀ ਰੂਪ ਹੈ, ਕਿਉਂਕਿ ਉਹੀ ਜਾਣਦਾ ਹੈ ਕਿ ਕਿਹੜੀ ਰੂਹ ਕਿੱਥੇ ਸ਼ਾਂਤੀ ਪਾਏਗੀ। ਅੱਜ ਦੀ ਦੁਨੀਆ ਵਿੱਚ ਅਸੀਂ ਸੋਚਦੇ ਹਾਂ ਕਿ ਸਾਡੀ ਤਾਕਤ, ਸਾਡੀ ਦੌਲਤ, ਸਾਡਾ ਇਲਮ ਸਾਨੂੰ ਸਭ ਕੁਝ ਦੇ ਸਕਦਾ ਹੈ, ਪਰ ਜਦੋਂ ਰੱਬ ਦੀ ਮਰਜ਼ੀ ਆਉਂਦੀ ਹੈ, ਸਭ ਥੰਮ ਜਾਂਦਾ ਹੈ। ਕੋਈ ਦਵਾਈ, ਕੋਈ ਪੈਸਾ, ਕੋਈ ਅਹੁਦਾ ਮੌਤ ਨੂੰ ਰੋਕ ਨਹੀਂ ਸਕਦਾ। ਉਸ ਸਮੇਂ ਸਮਝ ਆਉਂਦੀ ਹੈ ਕਿ ਇਹ ਦਾਤੇ ਦਾ ਖੇਲ ਹੈ, ਇਹ ਪਰਮਾਤਮਾ ਦੀ ਰਚਨਾ ਹੈ। ਜੋ ਦਾਤਾ ਹੈ, ਉਹੀ ਖੇਡ ਰਚਦਾ ਹੈ, ਉਹੀ ਖੇਡ ਮਿਟਾ ਦਿੰਦਾ ਹੈ। ਗੁਰਬਾਣੀ ਸਾਫ਼ ਕਹਿੰਦੀ ਹੈ, “ਹਉਮੈ ਵਿੱਚ ਸਭ ਕੋ ਮੂਆ, ਫਿਰ ਫਿਰ ਆਏ ਜਾਏ।” ਜਦ ਤੱਕ ਅਸੀਂ ਮੈਂ ਕਹਿੰਦੇ ਰਹਿੰਦੇ ਹਾਂ, ਅਸੀਂ ਖੇਡ ਨੂੰ ਸਮਝ ਨਹੀਂ ਸਕਦੇ। ਪਰ ਜਦੋਂ ਮੈਂ ਟੁੱਟਦਾ ਹੈ, ਤਦ ਹੀ ਤੂੰ ਦਾ ਅਨੁਭਵ ਹੁੰਦਾ ਹੈ। ਦੁਨੀਆ ਭਰ ਵਿੱਚ ਕਈ ਵਾਰ ਅਜਿਹੇ ਸਮੇਂ ਆਉਂਦੇ ਹਨ ਜਦੋਂ ਮੌਤਾਂ ਦੀ ਲਹਿਰ ਚੱਲ ਪੈਂਦੀ ਹੈ। ਰੋਗ, ਕਲੇਸ਼, ਦੁੱਖ, ਮਨੁੱਖ ਹਿੱਲ ਜਾਂਦਾ ਹੈ। ਪਰ ਉਸੇ ਸਮੇਂ ਕੋਈ ਚਮਤਕਾਰ ਵੀ ਹੁੰਦਾ ਹੈ। ਕੋਈ ਬਚ ਜਾਂਦਾ ਹੈ, ਕੋਈ ਚੰਗਾ ਹੋ ਜਾਂਦਾ ਹੈ, ਕੋਈ ਅਸੰਭਵ ਕੰਮ ਸੰਭਵ ਹੋ ਜਾਂਦਾ ਹੈ। ਇਹ ਹੈ ਮਿਹਰ ਦਾਤਿਆਂ ਦੀ ਖੇਡ।
ਗੁਰੂ ਜੀ ਕਹਿੰਦੇ ਹਨ, ਜੋ ਤੁਧ ਭਾਵੇ ਸਾਈ ਭਲੀ ਕਾਰ। ਉਹ ਜੋ ਚਾਹੁੰਦਾ ਹੈ, ਉਹੀ ਸਭ ਤੋਂ ਭਲਾ ਹੁੰਦਾ ਹੈ। ਅਸੀਂ ਸਿਰਫ਼ ਸ਼ੁਕਰ ਕਰ ਸਕਦੇ ਹਾਂ ਕਿ ਉਸ ਨੇ ਸਾਨੂੰ ਆਪਣੀ ਖੇਡ ਦਾ ਹਿੱਸਾ ਬਣਾਇਆ ਹੈ। ਸ਼ੁਕਰਾਨਾ ਸਿਰਫ਼ ਤਦ ਨਹੀਂ ਜਦੋਂ ਸਾਨੂੰ ਕੁਝ ਮਿਲਦਾ ਹੈ। ਸੱਚਾ ਸ਼ੁਕਰਾਨਾ ਤਦ ਹੁੰਦਾ ਹੈ ਜਦੋਂ ਸਾਡੇ ਹੱਥੋਂ ਕੁਝ ਜਾ ਵੀ ਰਿਹਾ ਹੋਵੇ ਤੇ ਅਸੀਂ ਫਿਰ ਵੀ ਕਹੀਏ, ਧੰਨ ਹੈ ਤੂੰ ਵਾਹਿਗੁਰੂ, ਕਿਉਂਕਿ ਉਹੀ ਜਾਣਦਾ ਹੈ ਕਿਹੜੀ ਚੀਜ਼ ਸਾਨੂੰ ਕਿਸ ਸਮੇਂ ਚਾਹੀਦੀ ਹੈ। ਗੁਰੂ ਨਾਨਕ ਦੇਵ ਜੀ ਸਿਖਾਉਂਦੇ ਹਨ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਅਸੀਂ ਉਸ ਦੇ ਹੁਕਮ ਵਿੱਚ ਰੱਜ ਕੇ ਚੱਲਦੇ ਹਾਂ, ਤਾਂ ਹਰ ਮੌਤ ਵੀ ਮਿਹਰ ਬਣ ਜਾਂਦੀ ਹੈ, ਹਰ ਦੁੱਖ ਵੀ ਸਬਕ ਬਣ ਜਾਂਦਾ ਹੈ, ਹਰ ਅੰਤ ਇੱਕ ਨਵੇਂ ਸ਼ੁਰੂਆਤ ਦਾ ਦਰਵਾਜ਼ਾ ਬਣ ਜਾਂਦਾ ਹੈ। ਜੀਵਨ ਦਾ ਅਸਲ ਮਤਲਬ ਹੈ ਉਸ ਦਾਤੇ ਨਾਲ ਜੁੜਨਾ। ਉਸ ਨੇ ਸਾਨੂੰ ਜਨਮ ਦਿੱਤਾ ਹੈ, ਸਾਨੂੰ ਸਾਹ ਦਿੱਤੇ ਹਨ, ਨਾਮ ਦਿੱਤਾ ਹੈ। ਜੇ ਅਸੀਂ ਹਰ ਸਾਹ ਵਿੱਚ ਉਸ ਦਾ ਨਾਮ ਲਈਏ, ਤਾਂ ਮੌਤ ਵੀ ਸਾਨੂੰ ਛੋਹ ਨਹੀਂ ਸਕਦੀ। ਗੁਰੂ ਤੇਗ ਬਹਾਦਰ ਸਾਹਿਬ ਜੀ ਆਖਦੇ ਹਨ, ਭੈ ਕਾਹੂ ਕੋ ਦੇਤ ਨਾਹਿ, ਨਹਿ ਭੈ ਮਾਨਤ ਆਨ। ਜੋ ਨਾਮ ਵਿੱਚ ਰਮ ਗਿਆ, ਉਹ ਮੌਤ ਤੋਂ ਪਰੇ ਹੋ ਗਿਆ। ਉਹ ਜਾਣਦਾ ਹੈ ਕਿ ਰੱਬ ਦਾ ਖੇਲ ਕਦੇ ਖਤਮ ਨਹੀਂ ਹੁੰਦਾ। ਸਿਰਫ਼ ਰੂਪ ਬਦਲਦਾ ਹੈ, ਪਰ ਅਸਲ ਜੋਤ ਕਾਇਮ ਰਹਿੰਦੀ ਹੈ। ਜਦੋਂ ਜੀਵਨ ਵਿੱਚ ਅੰਧੇਰਾ ਆ ਜਾਵੇ, ਦੁੱਖ, ਬਿਮਾਰੀ, ਵਿਛੋੜਾ, ਤਾਂ ਇੱਕੋ ਥਾਂ ਹੈ ਜਿੱਥੇ ਸਾਨੂੰ ਸ਼ਾਂਤੀ ਮਿਲ ਸਕਦੀ ਹੈ: ਸੰਗਤ ਤੇ ਨਾਮ। ਸੰਗਤ ਵਿੱਚ ਬੈਠ ਕੇ ਜਦੋਂ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ, ਉਸ ਸਮੇਂ ਅੰਦਰੋਂ ਅੰਦਰ ਮਿਹਰ ਦਾ ਦਰ ਖੁੱਲ੍ਹ ਜਾਂਦਾ ਹੈ। ਉਹ ਮਿਹਰ ਜੋ ਸਾਨੂੰ ਹਿੰਮਤ ਦਿੰਦੀ ਹੈ, ਵਿਸ਼ਵਾਸ ਦਿੰਦੀ ਹੈ, ਸ਼ਾਂਤੀ ਦਿੰਦੀ ਹੈ। ਚਲੋ ਸੰਗਤ ਜੀਓ, ਅਸੀਂ ਅੱਜ ਇੱਕ ਛੋਟੀ ਜਿਹੀ ਅਰਦਾਸ ਕਰੀਏ। ਹੇ ਦਾਤੇ, ਤੂੰ ਜੋ ਕਰਦਾ ਹੈ, ਉਹੀ ਭਲਾ ਹੈ। ਅਸੀਂ ਸਿਰਫ਼ ਤੇਰਾ ਸ਼ੁਕਰ ਕਰ ਸਕਦੇ ਹਾਂ। ਮੌਤਾਂ ਰੋਕਣ ਵਾਲੇ, ਦੁਨੀਆ ਤੇ ਮਿਹਰ ਕਰਨ ਵਾਲੇ, ਸਾਡੇ ਮਨ ਵਿੱਚੋਂ ਡਰ, ਸੰਦੇਹ, ਅਹੰਕਾਰ ਦੂਰ ਕਰ। ਸਾਨੂੰ ਨਾਮ ਨਾਲ ਜੋੜ ਲੈ, ਤੇਰੀ ਰਜ਼ਾ ਵਿੱਚ ਰੱਜ ਕੇ ਜੀਣਾ ਸਿਖਾ। ਹਰ ਸਾਹ ਤੇਰਾ ਸ਼ੁਕਰ ਹੋਵੇ, ਹਰ ਦਿਨ ਤੇਰੀ ਮਿਹਰ ਦਾ ਪ੍ਰਕਾਸ਼ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।